ਅੱਜ ਅਸੀਂ 1 ਘੰਟਾ ਲੇਟ ਆ ਪੂਰਾ, ਬੱਸਾਂ ਹੀ ਲੇਟ ਹੋ ਗਈਆਂ। ਉਹ ਦੇਖੋ, ਟਾਈਮ ਸਾਰਾ ਚੇਂਜ ਲਿਖਿਆ ਆ ਗਿਆ। ਉਹਨਾਂ ਨੇ ਪਤਾ ਨਹੀਂ ਪਹਿਲਾਂ ਲਿਖਿਆ ਹੋਣਾ ਵਾ, ਪਤਾ ਨਹੀਂ ਮੌਕੇ ਤੇ ਲਿਖਿਆ, ਜਾਣੀ ਕਿ ਸਾਰੇ ਹੀ ਲੋਕੀ ਖੜ੍ਹੇ ਸੀਗੇ, ਆਏ ਦੇਖਿਆ ਵੀ ਨਹੀਂ ਕਿਸੇ ਨੇ ਤਾਂ, ਕਿਉਂਕਿ ਉਹੀ ਟਾਈਮ ਤੇ ਤਾਂ ਬੱਸ ਆਉਂਦੀ ਆ, ਲੋਕੀ ਖੜ੍ਹ ਜਾਂਦੇ ਨੇ ਹਨਾ ਆ ਕੇ। ਜਦੋਂ ਕੋਈ ਬੱਸ ਆਈ ਹੋਈ ਨਹੀਂ, 10-10, 15-15 ਮਿੰਟ ਲੇਟ, ਫੇਰ ਦੇਖਣ ਲੱਗੇ ਸਾਰੇ। ਤੇ ਉਹ ਆਈ ਆ ਇੱਕ ਹੁਣ ਸਾਡੇ ਏਰੀਏ ਵਾਲੀ, ਉਹਦੇ ਜਾਂਦੇ ਆ। ਉਹ ਆ ਗਈ ਇੱਕ ਆਪਣੀ ਤੁਰੰਤ ਵਾਲੀ। ਪੂਰੀਆਂ ਘੰਟਾ ਘੰਟਾ ਲੇਟ ਆਈਆਂ ਨੇ ਬੱਸਾਂ, ਜਾਂਦੀਆਂ ਪਤਾ ਨਹੀਂ ਕਿੱਧਰ ਦੀ ਨੇ ਇਹ। ਤਾਂ ਹੀ ਅਸੀਂ ਫਿਰ ਇੱਥੇ ਸਟੇਸ਼ਨ ਤੇ ਹੀ ਆ ਗਏ। 9 ਵਜੇ ਆ, 9 ਵਜੇ ਕੰਮ ਤੇ ਆ ਕੇ ਵੜੇ ਆ ਅੱਜ। ਲੱਗਦਾ ਆਏਂ ਆ ਜਿਵੇਂ 11-12 ਵੱਜ ਗਏ ਹੁੰਦੇ, ਐਡਾ ਦਿਨ ਚੜ੍ਹਿਆ ਹੋਇਆ ਵਾ। ਬੱਸਾਂ ਦਾ ਹੀ ਨਹੀਂ ਪਤਾ ਨਹੀਂ ਅੱਜ ਕੀ ਰੂਟ ਰਾਟ ਸੀਗਾ। ਫਿਰ ਵੱਡੇ ਸਟੇਸ਼ਨ ਤੇ ਗਏ, ਉੱਥੋਂ ਚੜ੍ਹੇ ਫਿਰ। ਹੁਣ ਮੈਂ ਕਈ ਵਾਰੀ ਤਾਂ 5 ਮਿੰਟ ਲੇਟ ਹੋ ਜਾਂਦੀ ਹੁੰਦੀ ਆ ਬੱਸ, ਕਈ ਵਾਰੀ ਪੂਰੇ 2:30 ਵਜੇ ਆ ਜਾਂਦੀ ਆ। ਆਹ ਸਾਲੀ ਚੜ੍ਹਾਈ ਮਾਰ ਲੈਂਦੀ ਆ, ਖਾਸੀ ਚੜ੍ਹਾਈ ਆ ਬੱਸ ਦਾ। ਉਹਦੇ ਬੱਸ ਉੱਥੋਂ ਰੋਡ ਜਾਂਦਾ ਵਾ। ਆਉਂਦੇ ਹੋਏ ਤਾਂ 2 ਮਿੰਟ 'ਚ ਥੱਲੇ ਉਤਰ ਜਾਈਦਾ। ਔਰ ਜਿਹੜਾ ਟਰੱਕ ਜਿਹਾ ਲੰਘਿਆ ਨਾ, ਬਸ ਉਹ ਰੋਡ ਆ। ਹੁਣ ਇੱਕ ਤਾਂ 2:30 ਵਜੇ ਜਾਂਦੀ ਆ ਤੇ ਇੱਕ ਜਾਂਦੀ ਆ, ਲੰਘਦੀ ਆ 3 ਵਜੇ, 2:50 ਤੇ 45 ਤੇ ਆ ਜਾਂਦੀ ਆ। ਜੇ 2-3 ਕੁ ਮਿੰਟ ਲੇਟ ਹੋ ਗਈ, ਫੇਰ ਤਾਂ ਫੜ ਲੂੰ, ਨਹੀਂ, ਨਹੀਂ ਇਹ ਰੋਕਦੇ ਹੈਗੇ। ਚੱਲ ਦੇਖਦੇ ਆ, ਲੰਘਦੀ ਆ ਕਿ ਮਿਲਦੀ ਆ। ਉਹ ਰੋਡ ਤੱਕ ਹੀ ਪਹੁੰਚ ਜਾਂ, ਫੇਰ ਵੀ ਹੱਥ ਜਿਹਾ ਦੇ ਲੂੰਗਾ। ਜੇ ਚੰਗਾ ਹੋਵੇ ਡਰਾਈਵਰ, ਕਈ ਵਾਰੀ ਰੋਕ ਲੈਂਦੇ ਆ। ਪੂਰੇ 2:30 ਵੱਜ ਗਏ। ਓਹੋ। ਜੇ ਹੁਣ ਲੰਘ ਗਈ, ਹੁਣ ਤਾਂ ਰੋਡ ਤੇ ਵੀ ਆ ਗਏ। ਉਹ ਉੱਥੇ ਆ ਵਾ ਫਰਮਾਤਾ ਜਿਹਾ, ਹੁਣ ਸ਼ਾਇਦ ਮਿਲ ਜੂ। ਉਹ ਆ ਗਈ, ਆ ਗਈ, ਆ ਗਈ, ਆ ਗਈ।
ਮਿਲ ਹੀ ਗਈ। ਹੱਥ ਜਿਹਾ ਮੈਂ ਮਗਰੋਂ ਹੀ ਦੇਤਾ ਸੀ, ਰੋਕ ਲਈ। ਨਹੀਂ, ਇਹ ਡਰਾਈਵਰ ਆ ਨਾ ਜਿਹੜਾ, ਇਹ ਡਰਾਈਵਰ ਆ, ਸਾਰਿਆਂ ਨਾਲ ਲੜਦਾ। ਜੇ ਕੋਈ ਇਹ ਤੋਂ ਪੁੱਛ ਵੀ ਲਵੇ ਨਾ ਵੀ ਮੈਂ ਉੱਥੇ ਨੂੰ ਜਾਣਾ, ਇਹਨੇ ਕਹਿਣਾ ਤੂੰ ਮੂਹਰੇ ਪੜ੍ਹਿਆ ਨਹੀਂ ਆ। ਬਾਈ ਚਾਂਸ ਇੱਕ ਦੋ ਬੱਸਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਉੱਪਰ ਦੀ ਚਲੇ ਜਾਂਦੀਆਂ ਨੇ, ਨਾਮ ਸੇਮ ਲਿਖੇ ਹੁੰਦੇ ਨੇ ਸ਼ਹਿਰ ਪਿੰਡਾਂ ਦੇ। ਤੇ ਜੇ ਇਹਨੂੰ ਪੁੱਛ ਵੀ ਲਿੱਤਾ ਵੀ ਇਹ ਉੱਥੋਂ ਦੀ ਜਾਣੀ ਆ, ਉੱਪਰ ਦੀ ਜਾਣੀ ਆ, ਦੱਸਦਾ ਨਹੀਂਗਾ, ਕਹਿੰਦਾ ਕਹਿ ਦਿੰਦਾ ਬੋਰਡ ਪੜ੍ਹੋ। ਅੱਜ ਪਤਾ ਨਹੀਂ ਕੀ ਮਨ ਮਿਹਰ ਪੈ ਗਈ, ਰੋਕ ਲਈ ਬੱਸ। ਮੀਂਹ ਆ ਗਿਆ, ਆ ਵੀ ਚੰਗਾ ਗਿਆ, ਮੋਟੀ ਮੋਟੀ ਕਣੀ। ਚੱਲ ਆ ਮੈਂ ਘਰ ਦੇ ਕੋਲੇ ਹੀ ਗਿਆ। ਜਿਹੜੇ ਹਿਸਾਬ ਨਾਲ ਆਇਆ ਨੇ ਮੈਨੂੰ ਘਰ ਤੱਕ ਹੀ ਭਿਉਂ ਦੇਣਾ। ਇੱਧਰ ਤਿਆਰੀ ਵੀ ਹੋਣ ਲੱਗੀ ਹੋਈ ਸੀਗੀ, ਹੁਣ ਸਾਰਾ ਢੱਕਣ ਲੱਗੇ ਨੇ। ਦੇਖੋ, ਉਹ ਦੇਖੋ, ਚੰਗਾ ਹੀ ਪ੍ਰੋਗਰਾਮ ਸੀ, ਹੁਣ ਢੱਕਣ ਲੱਗ ਗਏ। ਇੱਧਰ ਵੀ ਲੱਗਣ ਲੱਗਿਆ ਹੈ, ਪਤਾ ਨਹੀਂ ਕਿੱਦਣ ਦਾ ਵਾ ਇਹ। ਇਹ ਅੱਜ ਦਾ ਹੀ ਹੋਣਾ ਜਿਹੜਾ ਸਾਰਾ ਖਾਣਾ ਕਰਨ ਲੱਗੇ ਨੇ ਸਾਰਾ ਹੀ। ਚੰਗਾ ਹੀ ਸਿਸਟਮ ਲਾਇਆ ਹੋਇਆ ਡੀਜੇ, ਵੀ ਚੰਗੇ ਹੀ ਗਾਇਕ ਨੇ ਆਉਣਾ ਹੁਣ। ਚੱਲ, ਘਰੇ ਆ ਗਿਆ ਸੀਗਾ ਮੈਂ, ਥੋੜ੍ਹਾ ਜਿਹਾ ਹੀ ਭਿੱਜੇ ਆ, ਬਚਾਅ ਹੋ ਗਿਆ। ਜੇ ਥੋੜ੍ਹਾ ਜਿਹਾ ਪਿੱਛੇ ਹੁੰਦਾ ਫਿਰ ਭਿੱਜ ਜਾਣਾ ਸੀ ਚੰਗਾ ਹੀ। ਬੜੇ ਦਿਨਾਂ ਬਾਅਦ ਬਾਈ ਮੀਂਹ ਆਇਆ ਓਏ, ਬਹੁਤ ਦਿਨਾਂ ਬਾਅਦ। ਗਰਮੀ ਵੀ ਬਹੁਤ ਜ਼ਿਆਦਾ ਹੋ ਗਈ ਸੀ, ਮੈਂ ਕੱਲ੍ਹ ਵੀ ਕਿਹਾ ਸੀ, ਬਹੁਤ ਜ਼ਿਆਦਾ ਗਰਮੀ ਹੋ ਗਈ, ਜਿੰਨੀ ਕਹਿ ਲਓ ਉਨੀ। ਉਧਰੋਂ ਮੈਂ ਪਾਣੀ ਤੇ ਦੁੱਧ ਵੀ ਆਰਡਰ ਕੀਤਾ ਹੋਇਆ ਵਾ, ਉਹ ਪਤਾ ਨਹੀਂ 4 ਵਜੇ ਦਾ ਟਾਈਮ ਆ ਵੀ 4 ਵਜੇ ਆਉਣਾ ਸੀ ਉਹਨਾਂ ਨੇ। ਹੁਣ ਪਤਾ ਨਹੀਂ ਉਹ ਕਦੋਂ ਆਉਣਗੇ, ਪਤਾ ਨਹੀਂ ਨਹੀਂ। ਵੈਸੇ ਲੋਕੇਸ਼ਨ ਦੇ ਵਿੱਚ ਤਾਂ ਇਹੀ ਦਿਖਾਇਆ ਹੋਇਆ ਵੀ ਤੁਰ ਪਏ ਨੇ ਉਹ, ਬਾਕੀ ਦੇਖਦੇ ਆ। ਇੱਧਰ ਆ ਜਿੰਨੇ ਵੀ ਘਰ ਨੇ ਨਾ, ਆਹ ਜਿੰਨੇ ਵੀ ਘਰ ਨੇ ਆਹ ਸਾਰੇ ਹੀ, ਇੱਧਰ ਵੀ ਸਾਰੇ ਸਟੂਡੈਂਟ ਰਹਿੰਦੇ ਨੇ ਇੱਥੇ। ਸਾਰੇ ਸਟੂਡੈਂਟ ਨੇ, ਇੱਕ ਨਾ ਅੱਧੇ, ਯਾਨੀ ਕਿ ਦੋ ਤਿੰਨ, ਤਿੰਨ ਚਾਰ ਕੁ ਪਰਿਵਾਰ ਰਹਿੰਦੇ ਹੋਣਗੇ, ਬਾਕੀ ਤਾਂ ਸਾਰੇ ਹੀ ਸਟੂਡੈਂਟ ਨੇ ਇੱਥੇ। ਯੂਨੀਵਰਸਿਟੀਆਂ ਬਹੁਤ ਆ, ਮੈਂ ਹਰੇਕ ਵਾਰੀ ਦੱਸਿਆ ਨਾ ਬਹੁਤ ਵਾਰ, ਸਾਰੀ ਰਾਤ ਹੀ ਖੌਰੂ ਪਾਉਂਦੇ ਰਹਿੰਦੇ ਨੇ। ਆ ਸਾਹਮਣੇ ਵੀ, ਇੱਧਰ ਉੱਧਰ ਸਾਰੇ ਸਟੂਡੈਂਟ ਹੀ ਰਹਿੰਦੇ ਆ।
ਬਹੁਤ ਖੌਰੂ ਪਾਉਂਦੇ ਨੇ ਸ਼ੁੱਕਰ ਸ਼ਨੀਵਾਰ ਦੀ ਰਾਤ ਨੂੰ ਤਾਂ, 4-4, 5-5 ਵਜੇ ਤੱਕ ਸੌਂਦੇ ਨਹੀਂਗੇ, ਫਿਰ ਦੂਜੇ ਦਿਨ ਦਿਨੇ ਉੱਠਦੇ ਨਹੀਂ ਹੈਗੇ। ਸਵਾਦ ਆ ਗਿਆ। ਮੈਂ ਇੱਕਦਮ ਉੱਠਿਆ, ਬਿਜਲੀ ਇੰਨੀ ਜ਼ੋਰ ਦੀ ਗਿਰੀ ਆ ਨਾ, ਇੰਨੀ ਜ਼ਿਆਦਾ ਜ਼ੋਰ ਦੀ, ਉਹ ਸਾਹਮਣੇ ਘਰੇ ਲਾਈਟਾਂ ਵੀ ਚਲੇ ਗਈਆਂ। ਮੈਂ ਤਾਂ ਚੱਲ ਹੁਣ ਲਾਈਟ ਚਲਾ ਕੇ ਦੇਖੀ ਆ, ਹੈਗੀ ਸੀਗੀ ਲਾਈਟ। ਬਹੁਤ ਜ਼ਿਆਦਾ ਜ਼ੋਰ ਦੀ ਗਰਜ ਕੇ ਡਿੱਗੀ ਆ ਬਿਜਲੀ। ਡਿੱਗੀ ਵੀ ਇੱਥੇ ਨੇੜੇ ਤੇੜੇ ਹੀ ਆ ਕਿਤੇ, ਇਹ ਨਹੀਂ ਵੀ ਬਹੁਤ ਦੂਰ ਡਿੱਗੀ ਹੋਣੀ ਆ, ਨੇੜੇ ਤੇੜੇ ਹੀ ਗਿਰੀ। ਔਰ ਹੁਣ ਫੇਰ ਦੇਖਿਓ, ਲਸ਼ਕਿਆ ਸੀ ਬਹੁਤ ਹੁਣ। ਸੁਣਦੀ ਆ ਨਾ ਆਵਾਜ਼? ਮਾੜਾ ਜਿਹਾ ਚਾਨਣਾ ਹੁੰਦਾ, ਦੋ ਵਾਰੀ ਐਂ ਹੋਇਆ, ਚਾਨਣਾ ਜਿਹਾ ਹੋ ਕੇ ਉਦੋਂ ਬਾਅਦ ਆਵਾਜ਼ ਆਉਂਦੀ ਆ ਬਿਜਲੀ ਦੀ। ਦੂਈ ਵਾਰੀ ਡਰਾਤਾ। ਹੁਣ ਟਿਕ ਗਿਆ ਕੰਮ, ਨਹੀਂ ਤਾਂ ਬਹੁਤ ਭਿਆਨਕ ਸੀ ਦੋ ਵਾਰੀ ਤਾਂ। ਚੱਲ ਦੇਖਦੇ ਆ, ਜੇ ਕਿਤੇ ਦੁਬਾਰਾ ਹੋਈ ਫੇਰ ਦੱਸੂੰ। ਮੈਂ ਪਾਣੀ ਆਰਡਰ ਕਰਾਇਆ ਸੀਗਾ, ਪਾਣੀ ਆ ਗਿਆ। ਦੁੱਧ ਕੀਤਾ ਸੀਗਾ, ਉਰੇ ਲਈ ਆਉਂਦਾ ਮੁੰਡਾ ਵਿਚਾਰਾ, ਮੁੰਡਾ ਪਾਕਿਸਤਾਨੀ ਲੱਗਿਆ। ਪਾਣੀ ਦੀ ਪ੍ਰੋਬਲਮ ਆਉਂਦੀ ਆ, ਉੱਧਰ ਵੀ ਚੜ੍ਹਾਈ ਜਿਹੀ ਆ ਨਾ ਤੇ ਇੱਧਰ ਵੀ ਚੜ੍ਹਾਈ ਆ। ਪਾਣੀ ਲੈ ਕੇ ਆਉਂਦਿਆਂ ਨੂੰ ਪ੍ਰੋਬਲਮ ਜਿਹੀ ਆਉਂਦੀ ਆ। ਤੇ ਫਿਰ ਹੁਣ ਮੈਂ ਇਕੱਠਾ ਹੀ ਮੰਗਾ ਲਿਆ ਪਾਣੀ। ਮੈਂ ਕਿਹਾ ਚੱਲ ਮਹੀਨਾ ਤਾਂ, ਡੇਢ ਮਹੀਨਾ ਲੰਘ ਜਾਊਗਾ ਇਹਦੇ ਨਾਲ, 2 ਮਹੀਨੇ ਤਾਂ ਲੰਘਣਗੇ ਹੀ। ਚੱਲ 2 ਮਹੀਨੇ ਨਹੀਂ, ਡੇਢ ਕੁ ਮਹੀਨਾ ਤਾਂ ਲੰਘੂਗਾ ਹੀ ਇਹਦੇ ਨਾਲ, ਕਿਉਂਕਿ ਹੁਣ ਤਾਂ ਪੀਤਾ ਜਾਂਦਾ, ਗਰਮੀ ਜ਼ਿਆਦਾ ਵਾ। ਪਾਕਿਸਤਾਨੀ ਬਾਈ ਲੈ ਕੇ ਆਇਆ ਵਾ ਪਾਣੀ। ਯਾਨੀ ਕਿ 20 ਰੁਪਏ ਦਾ ਲਾਜ਼ਮੀ ਹੁੰਦਾ, 20 ਰੁਪਏ ਦੀ ਚੀਜ਼ ਮੰਗਾਉਣੀ ਹੁੰਦੀ ਆ, ਤਾਂ ਫਿਰ ਇਹ ਘਰੇ ਛੱਡ ਕੇ ਜਾਂਦੇ ਨੇ। ਤੇ ਫਿਰ ਮੈਂ 50 ਬੋਤਲਾਂ ਪਾਣੀ ਦੀਆਂ ਮੰਗਾ ਲਈਆਂ, 13, 13.5 ਰੁਪਏ ਦਾ ਪਾਣੀ ਆਇਆ ਸੀਗਾ। ਤੇ ਬਾਕੀ ਮੈਂ ਦੁੱਧ ਮੰਗਾ ਲਿਆ। ਮੈਂ ਕਿਹਾ ਦੁੱਧ ਵੀ ਚੱਕੀ ਆਉਣੇ ਹੁੰਦੇ ਆ, ਯਾਨੀ ਕਿ ਭਾਰੀਆਂ ਚੀਜ਼ਾਂ ਸੀ ਜਿਹੜੀਆਂ, ਇਹ ਮੰਗਾ ਲਈਆਂ। ਦੁੱਧ ਤੇ ਪਾਣੀ ਦਾ ਹੀ ਔਖਾ ਹੁੰਦਾ ਹੁੰਦਾ ਵਾ। ਬਾਕੀ 8 ਕੁ ਲੀਟਰ ਦੁੱਧ ਮੰਗਾ ਲਿਆ ਤੇ 50 ਬੋਤਲਾਂ ਪਾਣੀ ਦੀਆਂ। ਮੈਂ ਕਿਹਾ ਚੱਲ ਹੁਣ ਡੇਢ ਕੁ ਮਹੀਨਾ ਵਧੀਆ ਸਰ ਜੂਗਾ, ਪਾਣੀ ਲਿਆਉਣ ਦੀ ਲੋੜ ਨਹੀਂ ਪੈਣੀ ਹੈਗੀ। ਮੈਂ ਇੱਥੇ ਦੇਖਣ ਆਇਆ ਸੀ ਦੁਕਾਨ, ਵੀ ਦੁਕਾਨ ਖੁੱਲ੍ਹੀ ਆ ਕਿ ਬੰਦ ਆ ਸਿਮ ਵਾਲੀ, ਤੇ ਮੈਨੂੰ ਘੇਰ ਲਿਆ ਮੀਂਹ ਨੇ। ਪੈ ਵੀ ਹੁਣ ਚੰਗਾ ਰਿਹਾ, ਨਾ ਮੈਂ ਛਤਰੀ ਚੱਕ ਕੇ ਲੈ ਕੇ ਆਇਆ ਘਰੋਂ। ਬੱਦਲ ਹੈ ਵੀ ਬਹੁਤ ਜ਼ਿਆਦਾ।
ਇਹਨੇ ਤਾਂ ਮੈਨੂੰ ਇੱਥੇ ਤੱਕ ਨਹੀਂ ਜਾਣ ਦੇਣਾ, ਸਾਰਾ ਹੀ ਭਿਉਂ ਦੇਣਾ ਮੈਂ। ਮੌਸਮ ਠੰਡਾ ਹੋ ਗਿਆ। ਬਹੁਤ ਦਿਨਾਂ ਤੋਂ ਕਈ ਜ਼ਿਆਦਾ ਹੀ ਗਰਮੀ ਸੀਗੀ। ਜਿਨ੍ਹਾਂ ਨੇ ਹਜੇ ਤੱਕ ਵੀਡੀਓ ਦੇਖਦੇ ਆ ਜਿਹੜੇ ਬਾਈ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹ ਕਮੈਂਟ ਤੇ ਲਾਈਕ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ। ਵੀਡੀਓ ਦੇਖਣ ਵਾਲੇ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੱਕ ਵਾਰੀ ਫੇਰ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਓ ਜਿਨ੍ਹਾਂ ਨੇ ਨਹੀਂ ਕੀਤਾ।